ਹਾਂਜੀ, ਵੱਡੀ ਮਾਲੀ ਤੁਹਾਡੇ ਦੌਰਾਨ।
ਬਈ ਜੰਮੂ ਵਾਲਾ ਕਾਕਾ ਇੱਕ ਵਾਰੀ ਹੱਥ ਖੜਾ ਕਰ ਦਵੇ। ਆਓ ਬੱਲੇ ਬੱਲੇ। ਦੂਜੇ ਪਾਸੇ ਖੰਨੇ ਵਾਲਾ ਰਵੀ ਮੇਰੇ ਮਿੱਤਰੋ ਕਾਲੇ ਜਾਂਗੀਏ ਦੇ ਵਿੱਚ ਹੈ। ਵੱਡੀ ਮਾਲੀ ਦਾ ਯੁੱਧ ਮੇਰੇ ਮਿੱਤਰੋ ਅਖਾੜੇ ਪਾਤਸ਼ਾਹ ਦੇ ਵਿੱਚ ਸ਼ੁਰੂ ਹੋਣ ਲੱਗਾ। ਪਤਾ ਲੱਗ ਜਾਣਾ ਬਈ ਕਿਹੜੇ ਮੱਲਾਂ ਨੇ ਕਿੰਨੀਆਂ ਮਿਹਨਤਾਂ ਲਾਈਆਂ ਨੇ, ਕਿੰਨੀਆਂ ਖੁਰਾਕਾਂ ਲਾਈਆਂ ਹੋਈਆਂ ਨੇ।
ਉਹ ਥੱਲੇ ਬਹਿ ਜਾ,
ਬਿਲਕੁਲ ਲਾਈਵ ਵਾਲੇ ਦੇ ਕੈਮਰੇ ਸਾਹਮਣੇ ਕੋਈ ਵੀ ਮੇਰਾ ਵੀਰ ਨਾ ਖੜਾ ਹੋਵੇ, ਮਿਹਰਬਾਨੀ ਕਰਕੇ ਇਹ ਬੇਨਤੀ ਹੈ।
ਥੱਲੇ ਬਹਿ ਜਾ ਯਾਰ।
ਬਹੁਤ ਕਹਿੰਦੇ ਵੀ ਚੋਟੀ ਦੀਆਂ ਲਾਈਵ ਵੈਬਸਾਈਟਾਂ ਕਵਰ ਕਰ ਰਹੀਆਂ ਇਸ ਦੰਗਲ ਨੂੰ। ਇਧਰ ਦੇਖਾਂਗੇ ਦਾਅ ਪੇਚ ਵੱਜਦੇ ਹੋਏ ਅਖਾੜੇ ਦੇ ਵਿੱਚ। ਆਹ ਬੱਲੇ ਖੰਨੇ ਵਾਲਿਆਂ ਕਰਦੇ ਕਮਾਲ। ਖੰਨੇ ਵਾਲਿਆਂ ਇੱਕ ਪਾਸਾ ਕਰਨਾ ਪੈਣਾ, ਜੰਮੂ ਵਾਲਿਆਂ ਇੱਕ ਪਾਸਾ ਕਰਨਾ ਪੈਣਾ। ਨੌਜਵਾਨਾਂ ਢੋਲੀ ਵੀਰ ਕੀ ਔਖਾ ਜ਼ਿੰਦਗੀ ਦੇ ਵਿੱਚ ਮੱਲ ਬਣਨਾ, ਔਖੇ ਭੇੜ ਨੇ ਸਾਨਾ ਝੋਟਿਆਂ ਦੇ, ਉਂਝ ਘੁਲਦੀ ਯਾਰੋ ਕੁੱਲ ਦੁਨੀਆ, ਪਰ ਰੁਸਤਮ ਗਿਣ ਹੁੰਦੇ ਨੇ ਪੋਟਿਆਂ ਤੇ। ਅਠਾਈ ਸਤੰਬਰ ਤਰੀਕ ਹੋਣੀ ਕਹਿੰਦੇ ਬਈ ਹਰਦੋ ਥਲੇ ਪਿੰਡ ਦਾ ਵੱਡਾ ਛਿੰਝ ਮੇਲਾ ਦਸੂਹੇ ਦੇ ਲਾਗੇ ਕਰਕੇ ਦੁਨੀਆ ਦੇ ਨਾਮੀ ਮੱਲ ਪਹੁੰਚ ਰਹੇ ਆ। ਮੱਖਣ ਭਲਵਾਨ ਜੀ ਕਹਿੰਦੇ ਹਰਦੋ ਥਲੇ ਵਾਲੇ, ਉਹਨਾਂ ਵੱਲੋਂ ਪਿਆਰ ਭਰੇ ਸੱਦੇ ਆ ਦਰਸ਼ਕ ਵੀਰਾਂ ਨੂੰ। ਤੇ ਚੌਵੀ ਸਤੰਬਰ ਤਰੀਕ ਹੋਣੀ ਕਹਿੰਦੇ ਬਈ ਪਿੰਡ ਗੱਗ ਜਲੋਂ ਹਲੇੜ ਘੋਗਰੇ ਦੇ ਲਾਗੇ ਕਰਕੇ ਉੱਥੇ ਵੀ ਬਹੁਤ ਚੋਟੀ ਦਾ ਛਿੰਝ ਮੇਲਾ, ਚੋਟੀ ਦੇ ਪਹਿਲਵਾਨ ਪਹੁੰਚ ਰਹੇ ਹੈ। ਤੇ ਚਾਰ ਅਕਤੂਬਰ ਪਿੰਡ ਬੰਬੋਵਾਲ ਦੀ ਧਰਤੀ ਦੇ ਇੱਕੀ ਕਹਿੰਦੇ ਵੀ ਕੁਸ਼ਤੀਆਂ ਕਰਵਾਈਆਂ ਜਾਣਗੀਆਂ ਸੱਦੇ ਪੱਤਰ ਵਾਲੇ ਮੱਲਾਂ ਦੇ। ਭੁਪਿੰਦਰ ਅਜਨਾਲੇ ਵਾਲਾ, ਪ੍ਰਵੀਨ ਗੁਹਾਲੀ, ਹੋਰ ਵੀ ਵੱਡੇ ਵੱਡੇ ਪਹਿਲਵਾਨ ਪਹੁੰਚ ਰਹੇ ਉਸ ਦੰਗਲ ਦੇ ਵਿੱਚ। ਦੀਪਕ ਭਾਜੀ ਹੁਣਾਂ ਵੱਲੋਂ ਸੱਦੇ ਪੱਤਰ ਨੇ, ਧੰਨਵਾਦ ਕਰਾਂਗੇ। ਵੀਹ ਅਕਤੂਬਰ ਤਰੀਕ ਹੋਣੀ ਹੈ ਕਹਿੰਦੇ ਵੀ ਕੌਲਪੁਰ ਪਿੰਡ ਦਾ ਵੱਡਾ ਛਿੰਝ ਮੇਲਾ। ਤੇ ਚੌਵੀ ਨਵੰਬਰ ਤਰੀਕ ਹੋਣੀ ਹੈ ਪਿੰਡ ਮਾਨਗੜ੍ਹ ਦੇ ਵਿੱਚ ਸਹੋਤਾ ਬ੍ਰਦਰਜ਼ ਵੱਲੋਂ ਵੱਡਾ ਕਬੱਡੀ ਦਾ ਕੱਪ ਪਿੰਡ ਮਾਨਗੜ੍ਹ ਗੜ੍ਹਦੀਵਾਲ ਇਲਾਕਾ ਜ਼ਿਲ੍ਹਾ ਹੁਸ਼ਿਆਰਪੁਰ। ਇਕਵੰਜਾ ਹਜ਼ਾਰ ਪਹਿਲਾ ਇਨਾਮ, ਦੂਜਾ ਇਕਤਾਲੀ ਹਜ਼ਾਰ। ਵੱਡੀਆਂ ਗੱਲਾਂ ਹੋਣਗੀਆਂ ਕਬੱਡੀ ਦਾ, ਪਰ ਇੱਧਰ ਇੱਧਰ ਬੱਲੇ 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 ਭਲਵਾਨੀ ਦੀ ਗੱਲ।
ਭਾਈ ਇੱਕ ਪਾਸਾ ਕਰਨਾ ਪੈਣਾ ਭਲਵਾਨਾਂ ਨੂੰ, ਦੋਵੇਂ ਮੱਲ ਬੜੇ ਤਗੜੇ ਰਹੇ। ਖੰਨੇ ਵਾਲਾ ਰਵੀ ਕਹਿੰਦੇ ਉੱਚੇ ਲੰਮੇ ਕੱਦ ਦਾ, ਕਾਲੇ ਜਾਂਗੀਏ ਦੇ ਵਿੱਚ, ਤੇ ਦੂਜੇ ਪਾਸੇ ਮੁੰਡਾ ਕਹਿੰਦੇ ਵੇ ਜੰਮੂ ਵਾਲਾ ਵੀ ਨੀਲੇ ਜਾਂਗੀਏ ਦੇ ਵਿੱਚ। ਦੋਵੇਂ ਮੱਲ ਮਿੱਟੀ ਨਾਲ ਮਿੱਟੀ ਹੋਏ ਫਿਰਦੇ ਨੇ ਢੋਲੀ ਵੀਰ, ਦੋਵੇਂ ਮੱਲ ਮਿੱਟੀ ਨਾਲ ਮਿੱਟੀ ਹੋਏ ਫਿਰਦੇ ਨੇ। ਕਿ ਇਸ ਮਿੱਟੀ ਦੇ ਘੜੇ ਵੀ ਬਣਦੇ ਚੰਗੇ ਹੋਏ ਉਸਤਾਦਾਂ ਦੇ। ਢੋਲੀ ਵੀਰ ਲਾਈਆਂ ਹੋਈਆਂ ਮਿਹਨਤਾਂ ਦੀ ਗੱਲ ਹੈ ਕਿ ਡੰਡ ਬੈਠਕਾਂ ਦੇ ਨਾਲ ਦੀ ਮਿੱਤਰੋ ਕੋਈ ਵੀ ਰੀਸ ਨਹੀਂ। ਬਈ ਚੱਲ ਜਾਓ ਵਿੱਚ ਅਖਾੜੇ, ਉਥੇ ਕੋਈ ਲੱਗਦੀ ਫੀਸ ਨਹੀਂ। ਤੇ ਨਿਤ ਨੇਮ ਨਾ ਛੱਡਿਓ ਤੇ ਉੱਚੀਆਂ ਰੱਖਿਓ ਸੋਚਾਂ ਨੂੰ, ਹੋ ਕੇ ਲਗੋਟ ਦੇ ਪੱਕੇ ਤੇ ਰੱਬ ਬਣਾ ਲਿਓ ਕੋਚਾਂ ਨੂੰ। ਅੰਮ੍ਰਿਤ ਵੇਲੇ ਉੱਠ ਕੇ ਰੱਜ ਰੱਜ ਮਿਹਨਤਾਂ ਮਾਰਿਓ ਬਈ, ਖਾ ਕੇ ਘਿਓ ਦੇ ਪੀਪੇ ਤੇ ਬਾਡੀਆਂ ਐਨ ਸ਼ਿੰਗਾਰਿਓ ਬਈ। ਅਮਨ ਦਿਓਲ ਵੀ ਸ਼ੇਰ ਲਿਖੇ ਚਾਰੋਂ ਜੋੜ ਕੇ ਗੱਲਾਂ ਨੂੰ, ਬਈ ਦੁਨੀਆ ਕਰੇ ਸਲਾਮਾਂ ਯਾਰੋ ਰੁਸਤਮ ਮੱਲਾਂ ਨੂੰ, ਬਈ ਦੁਨੀਆ ਕਰੇ ਸਲਾਮਾਂ। ਆ ਬੱਲੇ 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 ਆ ਬੱਲੇ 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 ਜੰਮੂ ਵਾਲਾ ਜੰਮੂ ਵਾਲਾ ਬੱਲੇ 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 ਬੱਲੇ। ਇਹ ਆ ਕਹਿੰਦੇ ਵੀ ਜੰਮੂ ਵਾਲਾ ਮੇਰੇ ਮਿੱਤਰੋ ਕਾਕਾ ਵੱਡੀ ਝੰਡੀ ਦਾ ਕਹਿੰਦੇ ਵੀ ਜੇਤੂ ਮੱਲ ਬਣਿਆ ਮੇਰੇ ਮਿੱਤਰੋ, ਵੱਡੀ ਝੰਡੀ ਦਾ ਜੇਤੂ। ਬਹੁਤ ਬਹੁਤ ਧੰਨਵਾਦ ਹੈ ਢੋਲੀ ਵੀਰ, ਸਾਰੀ ਟੀਮ ਦਾ ਧੰਨਵਾਦ। ਐਨ ਅੱਜ ਪੂਰੇ ਰੰਗ ਬੰਨਿਆ ਸਾਡੇ ਭਰਾਵਾਂ ਨੇ। ਭੰਗੂ ਢੋਲੀ ਟੀਮ ਕਰਾੜੀ ਧੰਨਵਾਦ ਕਰਾਂਗੇ ਭਾਜੀ, ਆਪਣਾ ਨੰਬਰ ਦੇ ਕੇ ਜਾਓ ਵੱਖ ਵੱਖ। ਐਨ ਕਹਿੰਦੇ ਵੀ ਚਰਚੇ ਵੱਡੇ ਕਰਵਾਏ ਆ ਸਾਡੇ ਵੀਰਾਂ ਨੇ, ਵਿਸ਼ੇਸ਼ ਤੌਰ ਤੇ ਧੰਨਵਾਦ ਸਾਰੀ ਟੀਮ ਦਾ। ਸਤਪਾਲ ਸਾਊਂਡ, ਸੋਹਲ ਵੈਬ ਟੀਵੀ, ਸਿੱਧ ਲਾਈਵ ਵਾਲੇ ਸਾਡੇ ਵੀਰ ਅਸ਼ੋਕ ਭਾਜੀ ਨੇ ਧੰਨਵਾਦ ਸਾਰੇ ਵੀਰਾਂ ਦਾ, ਵੱਡੇ ਪੱਧਰ ਤੇ ਕਵਰ ਕੀਤਾ ਇਸ ਛਿੰਝ ਦੇ ਵਿੱਚ।